ਤੇ ਅਗਰ ਇਹ ਨਹਿਰ ਟੁੱਟਦੀ, ਕਈ ਪਿੰਡਾਂ ਦਾ ਨਾਮੋ ਨਿਸ਼ਾਨ ਨਹੀਂ ਮਿਟਣਾ ਸੀ। ਜਾਣੇ ਨਹਿਰਾਂ 'ਚ ਇੰਨਾ ਪਾਣੀ ਹੈ ਕਿ ਪੰਜਾਬ ਦੇ ਕਈ ਜ਼ਿਲ੍ਹੇ ਤਬਾਹ ਹੋ ਸਕਦੇ ਸੀ।
ਐਸ ਵਾਈ ਐਲ ਇਹ ਜਿਹੜੀ ਕੀਰਤਪੁਰ ਤੱਕ ਜਾਂਦੀ, ਇਹਨੇ ਭਾਖੜਾ ਫੀਡਰ ਚੁਣਨੀ ਸੀਗੀ। ਭਾਖੜਾ ਫੀਡਰ ਦੇ ਦੋਹਾਂ ਨੇ ਇਕੱਠੀਆਂ ਹੋ ਕੇ, ਇਹ ਨਹੀਂ ਪਤਾ ਜਿਹੜੀ ਚਰਨ ਛੋਹ ਪ੍ਰਾਪਤ ਧਰਤੀ ਕੀਰਤਪੁਰ ਸਾਹਿਬ, ਉਹਦਾ ਕਿੰਨਾ ਨੁਕਸਾਨ ਹੋਣਾ ਦਾ। ਸਾਨੂੰ ਦਸ ਦਸ ਫੁੱਟ ਦੇ ਪਾਣੀ ਦੇ ਸੂਏ ਚਾਹੀਦੇ, ਜੇ ਉਹ ਵੰਡ ਕੇ ਦਿੱਤੇ ਵੇ ਹੁੰਦੇ ਤਾਂ ਹਾਲਾਤ ਆ ਨਹੀਂ ਬਣਨੇ। ਤੇ
ਜਿੱਥੇ ਪੰਜਾਬ ਜਦੋਂ ਹੜੂਗਾ ਤਾਂ ਕਹਿਣਗੇ ਬਾਬਾ ਸਾਨੂੰ ਨਹੀਂ ਜ਼ਮੀਨ ਚਾਹੀਦੀ, ਮਹਿੰਗੀ ਸਸਤੀ ਲੈ ਲਓ। ਅੱਖ ਤਾਂ ਸਾਲੀ ਜ਼ਮੀਨ ਤੇ ਸਾਰੀ।
ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਸ ਵਕਤ ਮੌਜੂਦ ਆ ਕੈਬਨਿਟ ਮੰਤਰੀ ਹਰਜੋਤ ਬੈਂਸ। ਇਸ ਵਕਤ ਜਿ- ਜਿਸ ਜਗ੍ਹਾ ਦੇ ਉੱਤੇ ਪਾੜ ਪਿਆ ਸੀਗਾ, ਯਾਨੀ ਕਿ ਉਸ ਜਗ੍ਹਾ ਉੱਤੇ ਮੌਜੂਦ ਨੇ। ਤੁਸੀਂ ਹਾਲਾਤ ਉਹਨਾਂ ਦੇ ਵੇਖ ਸਕਦੇ ਹੋ, ਗਰਾਊਂਡ ਜ਼ੀਰੋ ਤੇ ਆਪ ਉਹ ਪਹੁੰਚੇ ਹੋਏ ਨੇ। ਅ, ਵੱਡੇ ਪੱਧਰ ਉੱਤੇ ਜਿਸ ਜਗ੍ਹਾ ਤੇ ਪਾੜ ਪਿਆ ਸੀ, ਆਮ ਲੋਕ ਵੀ ਉਸ ਜਗ੍ਹਾ ਤੇ ਪਹੁੰਚੇ ਹੋਏ ਨੇ, ਅਮਲੀ ਪ੍ਰਸ਼ਾਸਨ ਜਿਹੜਾ ਹੈਗਾ ਉਹ ਵੀ ਇਸ ਜਗ੍ਹਾ ਉੱਤੇ ਪਹੁੰਚਿਆ ਹੋਇਆ। ਤਸਵੀਰਾਂ ਜ਼ਰੀਏ ਇਹ ਤਸਵੀਰਾਂ ਜ਼ਰੀਏ ਬਹੁਤ ਕੁਝ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਵੱਡੀ ਤਰਾਸਦੀ ਨੂੰ ਰੋਕਣ ਦੀ ਕੋਸ਼ਿਸ਼ ਇੱਥੇ ਕੀਤੀ ਜਾ ਰਹੀ ਹੈ। ਕੈਬਨਿਟ ਮੰਤਰੀ ਹਰਜੋਤ ਬੈਂਸ ਸਾਡੇ ਨਾਲ ਇਸ ਵਕਤ ਮੌਜੂਦ ਨੇ। ਅ, ਬੈਂਸ ਸਾਹਿਬ, ਅ, ਕਿਸ ਤਰ੍ਹਾਂ ਦੇਖਦੇ ਪਏ ਆ ਤੁਸੀਂ? ਹੁਣ ਮਿੱਟੀ ਪੈਣੀ ਸ਼ੁਰੂ ਹੋ ਗਈ ਆ, ਸਵੇਰ ਦੇ ਤੁਸੀਂ ਲੱਗੇ ਹੋਏ ਆ, ਦੂਸਰੀ ਜਗ੍ਹਾ ਤੇ ਪਾੜ ਸੀਗਾ ਜਿਹਨੂੰ ਰੋਕਿਆ ਗਿਆ ਇਸ ਵਕਤ।
ਅ, ਅ, ਮਨਪ੍ਰੀਤ, ਬੜੀ ਕਿਰਪਾ ਕੀਤੀ ਹੈ ਪ੍ਰਮਾਤਮਾ ਨੇ ਸਾਡੇ ਸਾਰੇ ਇਲਾਕੇ ਦੇ ਸਹਿਯੋਗ ਨਾਲ, ਨੌਜਵਾਨਾਂ ਦੇ ਸਹਿਯੋਗ ਨਾਲ ਅਸੀਂ ਜਿਹੜੇ ਮੋਰਚਾ ਲਗਭਗ ਹੁਣੇ ਜਿੱਤ ਲਿਆ। ਜਦੋਂ ਆਏ ਸੀ ਉਦੋਂ ਇੱਥੇ ਕਾਫੀ ਖਸਤਾ ਹਾਲਾਤ ਸੀ ਤੇ ਅਗਰ ਇਹ ਨਹਿਰ ਟੁੱਟਦੀ, ਕਈ ਪਿੰਡਾਂ ਦਾ ਨਾਮੋ ਨਿਸ਼ਾਨ ਨਹੀਂ ਮਿਟਣਾ ਸੀ।
ਵੈਸੇ ਲੱਗਦਾ ਨਹੀਂ ਕਿ ਇਹ ਐਡੀ ਤਰਾਸਦੀ ਹੋ ਜਾਣੀ ਸੀਗੀ ਜਿਹੜੀ ਸਾਂਭੀ ਨਹੀਂ ਜਾਣੀ ਸੀਗੀ ਪੰਜਾਬ ਤੋਂ ਵੀ ਇੱਕ ਹਿਸਾਬ ਦੇ ਨਾਲ, ਕਿਉਂਕਿ ਦੋ ਵੱਡੀਆਂ ਨਹਿਰਾਂ ਇਸ ਜਗ੍ਹਾ ਤੇ ਮੌਜੂਦ ਨੇ?
ਦੋਨੋਂ ਜੇ ਨਹਿਰਾਂ ਟੁੱਟ ਜਾਣੇ, ਨਹਿਰਾਂ 'ਚ ਇੰਨਾ ਪਾਣੀ ਹੈ ਕਿ ਪੰਜਾਬ ਦੇ ਕਈ ਜ਼ਿਲ੍ਹੇ ਤਬਾਹ ਹੋ ਸਕਦੇ ਸੀ। ਤੇ ਲੱਗੇ ਹੋਏ ਆ ਸਾਰੇ ਜਿਹੜੇ ਨੌਜਵਾਨ ਲੱਗੇ ਹੋਏ, ਆਪ ਵੀ ਲੱਗੇ ਹੋਏ ਆ। ਤੇ
ਅੱਗੇ ਪ੍ਰਿਪਰੇਸ਼ਨ ਕੀ ਆ ਹੁਣ, ਲੋਕਾਂ ਨੂੰ ਕੀ ਤੁਸੀਂ ਸੁਨੇਹਾ ਦੇਣਾ ਚਾਹੋਗੇ?
ਅਗਲੇ ਬਹੱਤਰ ਅਗਲੇ ਬਹੱਤਰ ਘੰਟੇ ਬੜੇ ਨਾਜ਼ੁਕ ਹੈ, ਸਾਰੇ ਲੱਗੇ ਹੋਏ ਆ ਜੀ।
ਤੇ ਅ, ਲੋਕਾਂ ਨੂੰ ਕੀ ਸੁਨੇਹਾ ਦੇ ਰਹੇ ਹੋ ਤੁਸੀਂ ਇਸ ਵਕਤ? ਜਿਹੜੀ ਐਨਡੀਆਰਐਫ ਦੀ ਟੀਮਸ ਹੈਗੀਆਂ ਨੇ, ਬੜਾ ਕ੍ਰਿਟੀਕਲ ਜਿਹੜਾ ਤੁਹਾਡਾ ਹਲਕਾ ਹੈਗਾ ਉਹ ਇਸ ਵਕਤ ਹੈਗਾ ਹੈ, ਕਿਉਂਕਿ ਬਿਲਕੁਲ ਡੈਮ ਦੇ ਨਾਲ।
ਅਸੀਂ ਆਰਮੀ ਆਰਮੀ ਵੀ ਹੈ, ਐਨਡੀਆਰਐਫ, ਸਾਰੀ ਟੀਮਾਂ ਹੈਗੀਆਂ, ਹਰ ਤਰ੍ਹਾਂ ਦੀ ਤਿਆਰੀ ਹੈ, ਆਪ ਵੀ ਲੱਗੇ ਹੋਏ ਆ ਚੌਵੀ।
ਧੰਨਵਾਦ। ਸੋ ਫਿਲਹਾਲ ਤਸਵੀਰਾਂ ਤੁਸੀਂ ਵੀ ਇਸ ਵਕਤ ਦੇਖ ਸਕਦੇ ਹੋ ਕਿ ਇਹ ਜਿਹੜੀ ਬ੍ਰੀਚ ਆ ਉਹਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਅ, ਕਿਉਂਕਿ ਜਿਹੜੀ ਜੇਕਰ ਇਹ ਬ੍ਰੀਚ ਹੁੰਦੀ ਹੈ ਤਾਂ ਵੱਡੇ ਪੱਧਰ ਉੱਤੇ ਅ, ਨੁਕਸਾਨ ਹੋ ਸਕਦਾ ਸੀਗਾ, ਕਿਉਂਕਿ ਇਹ ਉਹ ਪਾਣੀ ਆ ਜਿਹੜਾ ਵੱਡੇ ਪੱਧਰ ਉੱਤੇ ਪੰਜਾਬ ਅ, ਨੂੰ ਮਾਰ ਪਾ ਸਕਦਾ ਸੀਗਾ। ਹੋਰ ਵੀ ਜਿਹੜੇ ਅ, ਸਮਾਜ ਸੇਵੀ ਜਿਹੜੇ ਇਸ ਜਗ੍ਹਾ ਉੱਤੇ ਪਹੁੰਚੇ ਹੋਏ ਨੇ, ਗੌਰਵ ਰਾਣਾ ਜੀ ਸਾਡੇ ਨਾਲ ਮੌਜੂਦ ਨੇ।
ਮੈਂ ਪੋਸਟ ਪਾ ਲੈਣਾ ਥੋੜੀ ਜਿਹੀ।
ਰਾਣਾ ਜੀ, ਅ, ਕਿੱਦਾਂ ਦੇਖਦੇ ਹੋ ਤੁਸੀਂ ਸਾਰੀ ਚੀਜ਼ ਨੂੰ ਇਸ ਵਕਤ?
ਹਾਂਜੀ,
ਜਿਹੜੇ ਇਹ ਪਾੜ ਪੈ ਜਾਂਦਾ ਤਾਂ ਤੁਸੀਂ ਕਹਿ ਸਕਦੇ ਹੋ ਕਿ ਬਹੁਤ ਵੱਡੀ ਤਬਾਹੀ ਹੋ ਜਾਣੀ ਸੀਗੀ।
ਦੇਖੋ, ਇਹ ਪਾੜ ਜੇ ਪੈ ਜਾਂਦਾ ਫਿਰ ਤਾਂ ਜੋ ਹੋਣਾ ਸੀਗਾ, ਇਸ ਨਹਿਰ ਨੇ ਐਸ ਵਾਈ ਐਲ ਇਹ ਜਿਹੜੀ ਕੀਰਤਪੁਰ ਤੱਕ ਜਾਂਦੀ, ਇਹਨੇ ਭਾਖੜਾ ਫੀਡਰ ਚੁਣਨੀ ਸੀਗੀ। ਭਾਖੜਾ ਫੀਡਰ ਦੇ ਦੋਹਾਂ ਨੇ ਇਕੱਠੀਆਂ ਹੋ ਕੇ, ਇਹ ਨਹੀਂ ਪਤਾ ਜਿਹੜੀ ਚਰਨ ਛੋਹ ਪ੍ਰਾਪਤ ਧਰਤੀ ਕੀਰਤਪੁਰ ਸਾਹਿਬ, ਉਹਦਾ ਕਿੰਨਾ ਨੁਕਸਾਨ ਹੋਣਾ ਦਾ। ਆਲੇ ਦੁਆਲੇ ਦੇ ਪੰਦਰਾਂ ਵੀਹ ਪਿੰਡ, ਉਹਨੇ ਜਾ ਕੇ ਸਤਲੁਜ ਮਾਰ ਮਾਰਨੀ ਸੀ, ਫਿਰ ਸਾਡਾ ਇਲਾਕਾ, ਫਿਰ ਰੋਪੜ ਹੈੱਡ ਵਰਕਸ ਤੇ ਲੈ ਕੇ ਹਰੀਕੇ ਪੱਤਣ ਤੱਕ। ਹੁਣ ਤੁਸੀਂ ਹਿਸਾਬ ਲਾ ਲਓ ਵੀ ਜਦੋਂ ਇਸ ਚੀਜ਼ ਦਾ ਪਤਾ ਲੱਗਿਆ, ਇੱਥੇ ਇੱਕ ਸੇਠੀ ਵੀਰ ਖੜਾ ਸੀਗਾ ਸਾਡਾ, ਉਹ ਦੱਸਦਾ, ਕਹਿੰਦਾ ਸੀ ਦੋ ਪਿੰਡਾਂ ਦੇ ਪਹਿਲਾਂ ਸਾਨੂੰ ਇੱਕੇ ਗੱਲ ਸਮਝ ਆਈ, ਨਾ ਸਾਨੂੰ ਸਾਡੀ ਕੋਠੀ ਸਮਝ ਆਈ, ਕਰੋੜਾਂ ਰੁਪਏ ਦੀ, ਨਾ ਪ੍ਰਾਪਰਟੀ ਸਮਝ ਆਈ, ਨਾ ਸਾਨੂੰ ਗੱਡੀਆਂ ਸਮਝ ਆਈਆਂ। ਸਾਨੂੰ ਇੱਕੇ ਗੱਲ ਸਮਝ ਆਈ ਵੀ ਆਪਣੇ ਬੱਚੇ ਸੁਰੱਖਿਅਤ ਥਾਵਾਂ ਤੇ ਭੇਜ ਦਈਏ। ਉਹ ਦੋ ਪਿੰਡਾਂ ਨੇ ਆਪਣੇ ਬੱਚੇ ਸੁਰੱਖਿਅਤ ਥਾਵਾਂ ਤੇ ਭੇਜੇ ਆ।
ਹਾਂ
ਉਸ ਤੋਂ ਬਾਅਦ ਸਾਨੂੰ ਆਇਆ ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ਾਂ ਦਾ ਫੋਨ, ਉਸ ਵੇਲੇ ਦੇ ਅਸੀਂ ਲੱਗੇ ਹੋਏ ਆ। ਅੱਜ ਇੱਥੇ ਹਾਲਾਤ ਇਹ ਹੈ ਭਈ ਜਿਹੜੀ ਸੱਤਰ ਸਾਲ ਤੋਂ ਪਾਣੀ ਬੰਨ੍ਹ ਕੇ ਰਾਜਸਥਾਨ ਦਿੱਤਾ ਵਾ, ਹਰਿਆਣੇ ਦਿੱਤਾ ਵਾ, ਉਹ ਪੇਦਿਆਂ ਪੁੱਤਾਂ ਨੇ ਤਾਂ ਕਹਿ ਤਾ ਸਾਨੂੰ ਪਾਣੀ ਦੀ ਲੋੜ ਨਹੀਂ, ਪਰ ਇਹਦੇ ਉੱਪਰ ਘਾਹ ਕੱਖ
ਨਹੀਂ, ਉਦਾਂ ਤਾਂ ਉਹ ਪਾਣੀ ਮੰਗਦੇ ਹੁੰਦੇ ਵੀ ਸਾਡੇ ਕੋਲ ਪਾਣੀ ਘਟ ਗਿਆ ਹੈ, ਉਦਾਂ ਤਾਂ ਹਰ ਜਗ੍ਹਾ ਉਹ ਰੌਲਾ ਪਾਉਂਦੇ ਆ ਵੀ ਚਿੱਠੀਆਂ ਲਿਖ ਲਿਖ ਭੇਜਦੇ ਆ ਉਦੋਂ।
ਉਹ ਜਾ- ਅੱਜ ਕਿੱਥੇ ਅੱਜ ਕਿੱਥੇ ਗਏ ਨੇ? ਅੱਜ ਕਿੱਥੇ ਗਏ? ਅੱਜ ਸੀਆਈਐਸਐਫ ਲਾਉਣ ਦੀਆਂ ਗੱਲਾਂ ਕਰਨ ਵਾਲੇ ਕਿੱਥੇ ਗਏ? ਅੱਜ ਸੈਂਟਰ ਹੁਣ ਤੱਕ ਫੋਰਸਾਂ ਜਾਂ ਇਸ ਮਦਦ ਲਈ ਐਨਡੀਆਰਐਫ ਦੇ ਕੋਲ ਪੂਰਾ ਪ੍ਰੋਜੈਕਟ, ਅੱਜ ਸੰਤ ਹੀ ਲੈ ਕੇ ਆ ਰਹੇ ਰੇਤਾ ਬਜਰੀ। ਅੱਜ ਲੋਕਲ ਪਿੰਡਾਂ ਦੇ ਮੁੰਡੇ ਲੱਗੇ ਵੇ, ਇਹ ਹੈ ਸੂਰਮੇ ਅਸਲੀ ਪੰਜਾਬ ਦੇ। ਉਹ ਬਾਬਾ ਜੀ ਨੇ ਇਹ ਕਹਿ ਤਾ, ਦੁਖੀ ਹੋਏ ਮਨੇ ਸੰਤਾਂ ਨੇ ਰੋਡ ਵੀ ਬਣਾਈ। ਉਹ ਕਹਿੰਦੇ ਜੇ ਬੀਬੀਐਮਬੀ ਨੇ ਆਪਣੀ ਜ਼ਿੰਮੇਵਾਰੀ ਨਾ ਨਿਭਾਈ ਤਾਂ ਮੈਂ ਸੱਤ ਦਿਨਾਂ ਬਾਅਦ ਇਹ ਨਹਿਰ ਨੂੰ ਕਾਰ ਸੇਵਾ ਤਹਿਤ ਸ਼ੁਰੂ ਕਰਾਉਣਾ ਕਰ ਦੇਣਾ।
ਉਹ ਤਾਂ ਪਹਿਲਾਂ ਸੜਕ ਵੀ ਬਣਾ ਚੁੱਕੇ ਆ,
ਬਣਾ ਚੁੱਕੇ ਆ। ਦੇਖੋ, ਨਹਿਰ ਦੇ ਵਿੱਚ ਬੂਟਾ ਪੈਦਾ ਹੁੰਦਾ ਹੈ, ਮੰਨ ਲਓ ਦਸ ਫੁੱਟ ਦਾ ਹੈ ਉੱਚਾ, ਜੇ ਉਹਦਾ ਥੱਲੇ ਵਾਲਾ ਬਾਇਆ ਢਾਈ ਫੁੱਟ ਦਾ ਹੈ ਤਾਂ ਨਹਿਰ ਪਾੜੇਗਾ ਨਾ, ਉਹ ਸਲੈਬ ਪਾੜੇਗਾ ਨਾ, ਜੇ ਉਹ ਗਿਰੇਗਾ ਫਿਰ ਨੁਕਸਾਨ ਕਰੇਗਾ। ਸੋ ਗਲਤੀ ਬੀਬੀਐਮਬੀ ਦੀ, ਭੁਗਤ ਅਸੀਂ ਰਹੇ। ਅੱਜ ਦੇਖੋ ਇੱਥੇ ਚਾਹੇ ਹਾਂ, ਇਹ ਹੈਗੇ ਜੀ ਆਪਣਾ ਐਸ ਵਾਈ ਐਲ ਹੈ, ਇਹ S Y ਆਨੰਦਪੁਰ ਹਾਈਡਲ ਕਹਿੰਦੇ, ਅੱਗੇ ਜਾ ਕੇ ਮੁੱਕ ਜਾਂਦੀ ਹੈ।
ਨਹੀਂ, ਹਾਈਡਲ ਹੈ, ਬੀਬੀਐਮਬੀ ਦੂਸਰੀ ਹੈ, ਅਨੰਦਪੁਰ ਹਾਈਡਲ ਪ੍ਰੋਜੈਕਟ S Y L ਨਹੀਂ, ਅਨੰਦਪੁਰ ਹਾਈਡਲ
ਇਹਨੂੰ ਪਹਿਲਾਂ ਐਸ ਵਾਈ ਐਲ ਬਣਾਇਆ ਸੀ ਪੁਰਾਣੇ ਟਾਈਮ, ਨਾਮ ਟ੍ਰਾਂਸਫਰ ਹੋ
ਅੱਗੇ ਨਾਮ ਟ੍ਰਾਂਸਫਰ ਹੋ ਜਾਂਦਾ ਹੈ।
ਗਾਂ ਕੀਰਤਪੁਰ।
ਜਾਂਦਾ। ਤੇ ਮੈਂ ਬੇਨਤੀਆਂ ਇਹ ਕਰਦਾ, ਅੱਜ ਚਾਹੇ ਇੱਥੇ ਦੇ ਦੇਖੋ ਮੰਤਰੀ ਹੈ, ਸਾਡੀ ਨਹੀਂ ਬਣਦੀ ਸਰਕਾਰ ਨਾਲ, ਸਾਨੂੰ ਸਪਸ਼ਟ ਦੱਸੀਏ, ਅਸੀਂ ਪਹਿਲੇ ਵਿਰੋਧੀ ਹੁੰਦੇ ਆ ਜੇ ਕੋਈ ਗਲਤ ਕੰਮ ਹੋਵੇ, ਪਰ ਅੱਜ ਮੰਤਰੀ, ਸੰਤਰੀ, ਆਮ ਪਿੰਡਾਂ ਦੇ ਲੋਕ ਆ, ਪੁਲਿਸ ਵਾਲੇ ਇੱਕ ਇੱਕ ਕਤਾਰ 'ਚ ਬਹਿ ਕੇ ਲੰਗਰ ਛਕ ਰਹੇ ਨੇ, ਇੱਕੋ ਤਰ੍ਹਾਂ ਦੀਆਂ ਬੋਰੀਆਂ ਚੱਕ ਰਹੇ ਨੇ, ਇੱਕੋ ਜਿਹੀ ਸੇਵਾ ਨਿਭਾ ਰਹੇ ਨੇ। ਇਹ ਪੰਜਾਬ ਹੈ। ਅੱਜ ਇੱਥੇ ਜੈਕਾਰੇ ਮਾਤਾ ਨੈਣਾ ਦੇਵੀ ਦੇ ਵੀ ਗੂੰਜ ਰਹੇ, ਅੱਜ ਬੋਲੇ ਸੋ ਨਿਹਾਲ ਦੇ ਵੀ ਗੂੰਜ ਰਹੇ। ਇਹ ਤੋਂ ਸਿੱਖ ਲੈਣਾ ਚਾਹੀਦਾ। ਪਰ ਸਾਡੀ ਜਾਨ ਨੂੰ ਜਿਹੜੇ ਕਲੇਸ਼ ਪਾਏ ਵੇ, ਇਹ ਸਾਨੂੰ ਦਸ ਦਸ ਫੁੱਟ ਦੇ ਸੂਏ ਚਾਹੀਦੇ। ਇਹਨਾਂ ਲੋਕਾਂ ਨੇ ਵੀ ਪਾਣੀ ਨਹੀਂ ਵਰਤਿਆ ਹੋਣਾ, ਪੁੱਛ ਲਓ ਕਦੀ, ਇਹਨਾਂ ਨੂੰ ਚੱਕਣ ਨਹੀਂ ਦਿੰਦੇ ਪਾਣੀ ਇਸ ਚੀਜ਼ ਦਾ। ਸਾਨੂੰ ਦਸ ਦਸ ਫੁੱਟ ਦੇ ਪਾਣੀ ਦੇ ਸੂਏ ਚਾਹੀਦੇ, ਜੇ ਉਹ ਵੰਡ ਕੇ ਦਿੱਤੇ ਵੇ ਹੁੰਦੇ ਤਾਂ ਹਾਲਾਤ ਆ ਨਹੀਂ ਬਣਨੇ। ਤੇ ਪੂਰੀ ਨਹਿਰ ਦੀ ਅਸੈਸਮੈਂਟ ਕੀਤੀ ਜਾਵੇ। ਮੈਂ ਤੁਹਾਡੇ ਚੈਨਲ ਨਾਲ ਕਹਿੰਦਾ, ਸਰਕਾਰ ਇਹਨੂੰ ਸੇਫ ਅਨਸੇਫ ਬਾਅਦ ਚੋਂ ਕੋਸ਼ਿਸ਼ ਕਰੂੰਗੀ, ਪਰ ਅੱਜ ਕੁਦਰਤ ਨੇ ਦੱਸਤਾ ਵੀ ਅਨਸੇਫ ਹੈ ਔਰ ਇਹ ਸਾਡੇ ਲਈ ਖਤਰਾ ਹੈ। ਜੇ ਨੁਕਸਾਨ ਹੁੰਦਾ ਹੈ ਤਾਂ ਸੈਂਟਰ ਫੋਰਸਾਂ ਵੀ ਜ਼ਿੰਮੇਦਾਰ, ਸਰਕਾਰਾਂ ਵੀ ਜ਼ਿੰਮੇਦਾਰ, ਔਰ ਖਮਿਆਜਾ ਕੰਮ ਇਹਨਾਂ ਦਾ। ਦੇਖੋ ਕਿੱਥੇ ਬੀਬੀਐਮਬੀ ਵਾਲੇ ਅੱਜ, ਕਿਹਦਾ ਕੰਮ ਹੈ ਇਹ? ਉਹਨਾਂ ਦੀ ਪਟਰੀ ਹੈ, ਉਹਨਾਂ ਦੀ ਨਹਿਰ ਹੈ, ਕੰਮ ਕੌਣ ਲੱਗੇ ਵੇ? ਆਮ ਲੋਕ। ਲਾਹਨਤ ਇਹੋ ਜਿਹੇ ਕੰਮਾਂ ਤੇ, ਸਰਕਾਰਾਂ ਤੇ। ਇਹਨਾਂ ਨੂੰ ਹੱਲ ਕਰਨਾ ਚਾਹੀਦਾ, ਨਹੀਂ ਤਾਂ ਜੋ ਸੰਤਾਂ ਦਾ ਹੁਕਮ ਹੈ ਅਸੀਂ ਉਹਦੇ ਤੇ ਫੁੱਲ ਚੜਾਵਾਂਗੇ।
ਪ੍ਰਧਾਨ ਜੀ, ਤੁਸੀਂ ਕਿੱਦਾਂ ਦੇਖਦੇ ਹੋ?
ਅਸਲੀ ਕਾਰਨ ਗੱਲ ਤਾਂ ਸੁਣੋ ਅਸਲੀ।
ਇੱਕ ਇੱਕ ਮਿੰਟ ਬਜ਼ੁਰਗੋ, ਇੱਕ ਮਿੰਟ ਬਜ਼ੁਰਗੋ।
ਇੱਕ ਮਿੰਟ ਜੀ, ਗੱਲ ਕਰ ਲੈਂਦੋ, ਕੋਈ ਜੀ ਲੜਨੇ ਨਾ ਇੱਥੇ।
ਪ੍ਰਧਾਨ, ਤੁਸੀਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਦੋਂ ਥੋੜੇ ਸਮਾਂ ਪਹਿਲਾਂ ਹੀ ਆ ਗਰਮੀਆਂ ਦੇ ਦਿਨਾਂ ਦੀ ਗੱਲ ਆ, ਜਦੋਂ ਪਾਣੀ ਵੱਧ ਮੰਗਦੇ ਸੀਗੇ ਉਹ, ਉਦੋਂ ਇੱਥੇ ਧਰਨਾ ਲੱਗਿਆ ਹੋਇਆ ਸੀਗਾ, ਅਸੀਂ ਕਿਹਾ ਸੀ ਇੱਕ ਪਾਣੀ ਵੱਧ ਨਹੀਂ ਦੇਣਾ ਹੈਗਾ। ਹੁਣ ਜਦੋਂ ਸਾਡੇ ਉੱਤੇ ਪਈ ਹੋਈ ਆ, ਪਾਣੀ ਅਸੀਂ ਛੱਡਣ ਨੂੰ ਫਿਰਦੇ ਪਏ ਵੀ ਸਾਡਾ ਆਪਣਾ ਡੁੱਬਦੇ ਪਏ ਆ, ਉਦੋਂ ਉਹ ਚਿੱਠੀਆਂ ਲਿਖਦੇ ਪਏ ਆ ਵੀ ਸਾਨੂੰ ਪਾਣੀ ਨਾ ਦਿਓ ਤੁਸੀਂ। ਉਦੋਂ ਚਿੱਠੀਆਂ ਮੰਗ ਚਿੱਠੀਆਂ ਵਿੱਚ ਲਿਖਣਾ ਕਿ ਪਾਣੀ ਚਾਹੀਦਾ ਏ, ਹੁਣ ਕਹਿੰਦੇ ਵੀ ਨਾ ਦਿਓ। ਉਹ ਇਹ ਕਿਹੜੇ ਹਾਲਾਤ ਪੈਦਾ ਹੋਏ ਵੀ ਡੁਬੋਣ ਤੋਂ ਰਾਜੀ ਹੋਏ ਨੇ ਪੰਜਾਬ ਨੂੰ ਇਹ?
ਤਰਾਸਦੀ ਇੱਥੇ ਇਹ ਆ ਵੀ ਅੱਧਾ ਪੰਜਾਬ ਅੱਜ ਡੁੱਬਿਆ ਹੋਇਆ, ਹੜ੍ਹ ਦੀ ਮਾਰ ਹੇਠ ਆ।
ਬਿਲਕੁਲ।
ਕਿਸੇ ਮੈਂ ਕਹਿੰਦਾ bjp ਦੇ ਲੀਡਰ ਨੇ ਜਾਂ ਸਾਡੇ ਮੁੱਖ ਮੰਤਰੀ ਜਿਹੜੇ ਪ੍ਰਧਾਨ ਮੰਤਰੀ ਨੇ ਆਹ ਨਰਿੰਦਰ ਮੋਦੀ ਜੀ, ਤੁਹਾਨੂੰ ਕਹਿੰਦਾ ਜੀ ਨਰਿੰਦਰ ਮੋਦੀ ਜੀ, ਤੁਹਾਡਾ ਟਵੀਟ ਤੱਕ ਨਹੀਂ ਆਇਆ ਪੰਜਾਬ ਬਾਰੇ। ਪਰ ਇਹਨਾਂ ਨੂੰ ਇਹ ਯਾਦ ਸੀ ਵੀ ਅਸੀਂ ਸੈ- ਜਿਹੜੀ ਸੀਆਈਐਸਐਫ ਭਾਖੜੇ ਤੇ ਲਾਉਣੀ ਹੈ।
ਨਹੀਂ, ਉਹ ਤਾਂ ਲੱਗ ਵੀ ਗਈ ਹੈ।
ਨਹੀਂ, ਉਹੀ ਉਹ ਯਾਦ ਸੀ, ਉਹ ਤੀਹ ਅਗਸਤ ਨੂੰ ਭੇਜ ਦਿੱਤੀ ਇਹਨਾਂ ਨੇ। ਪਰ ਪੰਜਾਬ 'ਚ ਹੜ੍ਹ ਕਦੋਂ ਦੇ ਆਏ? ਵੀਹ ਤਰੀਕ ਦੇ ਆਏ ਹੋਏ। ਇੱਕ ਵੀ ਟਵੀਟ ਨਹੀਂ ਸਰਿਆ ਤੁਹਾਡੇ ਤੋਂ।
ਅਮਿਤ ਮਾਨ ਹਰਾਂ ਨੇ
ਘੱਟੋ ਘੱਟ ਇੱਕ ਟਵੀਟ ਕਰ ਦਿੰਦੇ, ਉਹ ਸਾਡਾ ਦਿਲ ਹੀ ਰੱਖ ਲਿਆ ਤੁਸੀਂ। ਪਰ ਪੰਜਾਬ ਨੂੰ ਸਰਕਾਰਾਂ ਦੀ ਲੋੜ ਨਹੀਂ ਹੈਗੀ। ਦੱਸਤਾ ਪੰਜਾਬ ਵਾਲਿਆਂ ਨੇ।
ਅੱਛਾ, ਮੈਂ ਗ- ਗ- ਗੱਲ ਗੱਲ ਨੂੰ ਵੱਡੀ ਕਰਦਾ, ਗੱਲ ਤੁਹਾਡੇ ਵਿੱਚ ਟੋਕਦਾ, ਜੇ ਇਹੀ ਹਾਲਾਤ ਗੁਜਰਾਤ 'ਚ ਹੁੰਦੇ ਫਿਰ ਉੱਥੇ ਉਦ- ਉਦੋਂ ਵੀ ਏਦਾਂ ਚੁੱਪ ਰਹਿੰਦੇ ਉਹ?
ਸ਼ਾਇਦ ਐਨਡੀਆਰਐਫ ਸਾਰੀ ਜਿੰਨੀ ਫੋਰਸ ਹੈ ਨਾ ਉੱਥੇ ਹੁੰਦੀ, ਸ਼ਾਇਦ ਜਿਹੜੇ ਸਾਡੇ ਪ੍ਰਧਾਨ ਮੰਤਰੀ ਹੈ ਉੱਥੇ ਦੇ ਪਹਿਲਾਂ ਮੁੱਖ ਮੰਤਰੀ ਸੀ, ਸ਼ਾਇਦ ਉੱਥੇ ਹੀ ਹੁੰਦੇ, ਸਾਰਾ ਅਮਲਾ ਉੱਥੇ ਪਹੁੰਚਿਆ ਹੁੰਦਾ, ਮਿਲਟਰੀ ਵੀ ਉੱਥੇ ਹੋਣੀ ਸੀ।
ਇਹਨਾਂ ਦਾ ਕੱਲਾ
ਇੱਥੇ ਦੱਸ ਦੋ ਇੱਕ ਵੀ ਹੈਗਾ ਸੈਂਟਰ ਦਾ? ਕਿਉਂਕਿ ਆਹ ਤਾਂ ਹੈਗਾ ਚਲੋ ਪੰਜਾਬ ਦੀ ਨਹਿਰ ਆ, ਆ ਦੂਜੇ ਪਾਸੇ ਤਾਂ ਫਿਰ ਬੀਬੀਐਮਬੀ ਦੀ ਹੈ। ਉਹ ਜ਼ਿੰਮੇਵਾਰੀ ਕਿਹਦੀ ਸੀ? ਸਵੇਰੇ ਉੱਥੇ ਕੰਮ ਕਿਹਨੇ ਕੀਤਾ? ਪੰਜਾਬ ਸਰਕਾਰ ਨੇ। ਸਾਡੇ ਚ ਕਿਸੇ ਸਾਡੇ ਸਾਡੇ ਚ ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਬੈਰ ਰੱਖਣਾ। ਅਸੀਂ ਬੈਰ ਰੱਖਣ ਵਾਲੇ ਨਹੀਂ ਹੈ, ਪਰ ਤੁਹਾਨੂੰ ਯਾਰ ਸੈਂਟਰ 'ਚ ਬੈਠਣ ਪੰਜਾਬ ਚੁੱਭਦਾ ਕਿਉਂ ਆ? ਮੈਂ ਅਸਲ ਅਸਲ 'ਚ ਚਾਹੁੰਦੇ ਕੀ ਆ ਇਹ? ਜਿੱਦਾਂ ਇਹ ਜਿਹੜੀਆਂ ਗੱਲਾਂ ਹੁੰਦੀਆਂ ਪਹਿਲਾਂ ਨਾ, ਇਹ ਹੜ੍ਹ ਆਏ ਸੀ ਅਠਾਸੀ ਦੇ ਵਿੱਚ। ਜਦੋਂ ਅਠਾਸੀ 'ਚ ਹੜ੍ਹ ਆਏ ਸੀ ਉਦੋਂ ਇਹਨਾਂ ਦਾ ਇੱਕ ਏਜੰਡਾ ਸੀਗਾ ਵੀ ਜਿਹੜੇ ਸਾਡੇ ਅ, ਖਾੜਕੂ ਸਿੰਘ ਹੁੰਦੇ ਸੀ ਉਦੋਂ, ਕਿਉਂਕਿ ਦੌਰ ਸੀਗਾ ਉਹ ਵੀ, ਉਦੋਂ ਉਹਨਾਂ ਨੂੰ ਖਪਾਇਆ ਜਾਂਦਾ ਸੀ ਹਰੀਕੇ ਪੱਤਣ। ਉਹ ਮੰਡ ਦੇ ਏਰੀਏ ਦੇ ਵਿੱਚ ਇਹ ਪਾਣੀ ਛੱਡਿਆ ਸੀ, ਹੜ੍ਹ ਦਿੱਤਾ ਸੀ ਅਠਾਸੀ 'ਚ, ਇਸ ਕਰਕੇ ਕਿ ਉਹਨਾਂ ਦਾ ਅਸਲਾ ਬਰੂਦ ਘਰ-ਬਾਰ ਸਾਰੇ ਹੜ੍ਹ ਜਾਣ, ਉਹਨਾਂ ਨੂੰ ਨੁਕਸਾਨ ਹੋ ਜੇ। ਤੇ ਹੁਣ ਦੋ ਹਜ਼ਾਰ ਪੱਚੀ 'ਚ ਕਿਉਂ ਹੈ?
ਬੰਦਾ ਹਿਮਾਚਲ ਤੋਂ ਆਇਆ
ਦੋ ਹਜ਼ਾਰ ਪੱਚੀ 'ਚ ਹਾਲਾਤ ਇਸ ਕਰਕੇ ਬਣਾਏ ਕਿਉਂਕਿ ਇਸ ਤੋਂ ਪਹਿਲਾਂ ਲੈਂਡ ਪੂਲਿੰਗ ਦੀ ਗੱਲ ਹੁੰਦੀ ਸੀ। ਲੈ ਉਹ ਆਪਾਂ ਐ ਨਹੀਂ ਮੰਨੇ।
ਤੁਸੀਂ ਕਹਿੰਦੇ ਜਾਣ ਬੁੱਝ ਕੇ ਆਏ ਇਹ?
ਹਾਂ, ਮੈਂ ਦੱਸਣ ਲੱਗਾ, ਉਹ ਮੈਂ ਬਿਲਕੁਲ ਠੋਕ ਕੇ ਕਹੂੰਗਾ, ਇਹ ਇਹ ਗੱਲ ਬਣਦੀ ਹੋਈ ਆ। ਜਦੋਂ ਇਹ ਤੋਂ ਪਹਿਲਾਂ ਅ, ਅ, ਕਿਸਾਨੀ ਅੰਦੋਲਨ ਹੋਇਆ, ਉਦੋਂ ਕਿਸਾਨਾਂ ਨੇ ਨੱਕ 'ਚ ਦਮ ਕਰਤਾ ਮੋਦੀ ਦੇ। ਤੇ ਉਹ ਤੋਂ ਬਾਅਦ ਆ ਜਿਹੜਾ ਹੁਣ ਲੈਂਡ ਪੂਲਿੰਗ ਵਾਲਾ ਇਹ ਵੀ ਵਾਪਸ ਹੋ ਗਿਆ। ਤੇ ਇਹ ਤੋਂ ਬਾਅਦ ਤਕਲੀਫ ਕੀ ਹੋਈ ਇਹਨਾਂ ਨੂੰ? ਤੇ ਇਹਨਾਂ ਨੇ ਇਹ ਕੀਤਾ ਵੀ ਚਲੋ ਹੜ੍ਹ ਦੇ ਦਈਏ ਇਹਨਾਂ ਨੂੰ, ਜਿੱਥੇ ਪੰਜਾਬ ਜਦੋਂ ਹੜੂਗਾ ਤਾਂ ਕਹਿਣਗੇ ਬਾਬਾ ਸਾਨੂੰ ਨਹੀਂ ਜ਼ਮੀਨ ਚਾਹੀਦੀ, ਮਹਿੰਗੀ ਸਸਤੀ ਲੈ ਲਓ। ਅੱਖ ਤਾਂ ਸਾਲੀ ਜ਼ਮੀਨ ਤੇ ਸਾਰੀ।
ਅੱਛਾ ਰਾਣਾ ਜੀ,
ਦੇਖੋ, ਇਹ ਨੈਸ਼ਨਲ ਡਿਜ਼ਾਸਟਰ ਹੋਇਆ ਪਿਆ, ਬਹੁਤ ਨਲਾਇਕੀ ਹੈ ਸਰਕਾਰਾਂ ਦੀ।
ਉਹ ਵੀ ਬੋਰਡ ਜਿਹੜਾ ਬਾਰਡਰ ਸੂਬਾ ਹੈ ਉਹਦੇ ਉੱਤੇ
ਮਣੀ ਮਹੇਸ਼ ਬਹੁਤ ਬੜੀ ਮਣੀ ਮਹੇਸ਼ ਦੇ ਵਿੱਚ ਦਸ ਹਜ਼ਾਰ ਸ਼ਰਧਾਲੂ ਫਸਿਆ ਰਿਹਾ। ਮੇਰੇ ਵਰਗਾ ਇੱਕ ਸਧਾਰਨ ਬੰਦਾ ਤਾਂ ਚਲਾ ਗਿਆ ਮਹਾਦੇਵ ਦੇ ਹੁਕਮ ਨਾਲ ਚੰਬੇ ਤੱਕ ਗੱਡੀਆਂ ਲੈ ਕੇ। ਪਰ ਅੱਜ ਜਦ ਅਸੀਂ ਰੋਲਾ ਪਾਇਆ, ਉੱਥੇ ਦੇ ਮੀਡੀਆ ਦੇ ਵਿੱਚ ਖਬਰਾਂ ਆਉਣੀਆਂ ਸ਼ੁਰੂ ਹੋਈਆਂ। ਅੱਜ ਸੀਐਮ ਸੁੱਖੂ ਨੇ ਡਿਜ਼ਾਸਟਰ ਐਲਾਨਿਆ ਹਿਮਾਚਲ ਦੇ ਵਿੱਚ। ਉਹੀ ਹਾਲਾਤ ਇੱਥੇ ਆ। ਅੱਜ ਜਦ ਅਸੀਂ ਰੋਲਾ ਪਾ ਰਹੇ, ਦੱਸ ਰਹੇ, ਇਹਨਾਂ ਨੂੰ ਹੁਣ ਨਹੀਂ ਸਮਝ ਆਣਾ, ਇਹਨਾਂ ਨੇ ਦੋ ਤਿੰਨ ਦਿਨ ਬਾਅਦ ਐਲਾਨਣਾ ਹੈ। ਇਹ ਪੂਰੀ ਨਹਿਰ ਖਤਰੇ ਦੀ ਨਹਿਰ ਬਣ ਚੁੱਕੀ ਹੈ। ਜੇ ਤੁਰੰਤ ਇਹਦੇ ਉੱਤੇ ਕੰਮ ਨਾ ਕੀਤਾ, ਸਲੈਬਾਂ ਜਗ੍ਹਾ ਜਗ੍ਹਾ ਤੋਂ, ਇੱਕ ਜਗ੍ਹਾ ਦੋ ਜਗ੍ਹਾ ਨਹੀਂ, ਮੈਂ ਪੰਜ ਜਗ੍ਹਾ, ਮੈਂ ਔਨ the record ਦਾਅਵੇ ਨਾਲ ਕਹਿੰਦਾ, ਇਹ ਚਾਹੇ ਐਸ ਵਾਈ ਐਲ ਹੈ, ਚਾਹੇ ਭਾਖੜਾ ਹੈ, ਚਾਹੇ ਨੰਗਲ ਫੀਡਰ ਹੈ, ਜੋ ਵੀ ਦੋ ਨਾਂ ਇਹਨਾਂ ਦੇ, ਇਹ ਦੋਨੇ ਨਹਿਰਾਂ ਪੰਜ ਜਗ੍ਹਾ ਤੇ ਡੈਮੇਜ ਥੋੜੀਆਂ ਥੋੜੀਆਂ ਹੋ ਗਈਆਂ, ਇੱਥੋਂ ਬਹੁਤ ਜ਼ਿਆਦਾ ਹੋ ਗਈ।
ਜਿਹੜੀ ਵੀ ਹੈ, ਔਰ ਜਿਸ ਹਿਸਾਬ ਨਾਲ ਪਾਣੀ ਆ ਰਿਹਾ, ਕੋਈ ਤਰਾਸਦੀ ਕਿਸੇ ਵੀ ਵਕਤ ਹੋ ਸਕਦਾ।
ਹਾਂ, ਹੁਣ ਪਾਣੀ ਇਹਨਾਂ ਨੇ ਰੋਕਿਆ, ਹੁਣ ਉਹ ਸਤਲੁਜ ਚ ਪੈਣਾ।
ਹੱਲ ਗਿਆ ਏ, ਉਹ ਸਤਲੁਜ ਦੇ ਨੇ ਅੱਗੇ ਮਾਰ ਕਰਨੀ। ਇਹ
ਉਹ ਜਿਹੜੇ ਨੀਵੇਂ ਇਲਾਕੇ ਆ ਚਮਕੌਰ ਵਾਲੇ ਪਾਸੇ ਨੂੰ, ਉਧਰ ਨੂੰ ਹੋ ਜਾਣਾ।
ਸੱਤਰ ਸਾਲਾਂ 'ਚ ਕਰਦੇ ਕਿਆ ਰਹੇ, ਮੈਨੂੰ ਇਹ ਦੱਸੋ ਵੀ ਇਹਨਾਂ ਦੀ ਰਿਪੇਅਰ ਕਿਉਂ ਨਹੀਂ ਕੀਤੀ? ਅੱਜ ਸਾਰੇ ਸਾਡੇ ਇਲਾਕੇ ਦੇ ਲੋਕ ਨਹੀਂ ਰਿਸਕ 'ਚ ਪਾਤੇ। ਇਹ ਤਾਂ ਅੱਜ ਜਾਗਦੇ ਆ, ਤੜਕਸਾਰ ਦੇਖ ਲਿਆ। ਜੇ ਰਾਤ ਨੂੰ ਗਿਆਰਾਂ ਬਾਰਾਂ ਵਜੇ ਹੋਊਗਾ ਬੰਦਾ, ਦੱਸੋ ਕਿੱਧਰ ਨੂੰ ਭੱਜੂਗਾ? ਉਹਨੂੰ ਇਹੀ ਨਹੀਂ ਸਮਝ ਆਣਾ ਜਾਣਾ ਕਿੱਧਰ ਨੂੰ ਹੈ।
ਉਹ ਤਾਂ ਪਾਣੀ ਬਿਲਕੁਲ ਤਲ-
ਉਹ ਇਹਨੂੰ ਜਾਗ ਜਾਣਾ ਚਾਹੀਦਾ, ਸਰਕਾਰ ਜਿਹੜੀ ਵੀ ਹੈ ਇਹਨੂੰ ਤੁਰੰਤ ਐਜ਼ ਏ ਸੀਰੀਅਸ ਮੈਟਰ ਲੈ ਲੈਣਾ ਚਾਹੀਦਾ, ਨਹੀਂ ਆਉਣ ਵਾਲੇ ਟਾਈਮ 'ਚ ਲੋਕ ਮਾਫ ਨਹੀਂ ਕਰਨਗੇ। ਅੱਜ ਸੰਤਾਂ ਦੇ ਅਸੀਂ ਬਹੁਤ ਆਭਾਰੀ ਹੈ, ਜਿਨ੍ਹਾਂ ਦੇ ਇੱਕ ਹੁਕਮ ਤੇ ਜਾਂ ਕਹਿ ਲਈਏ ਅਪੀਲ ਤੇ ਇਲਾਕੇ ਦੇ ਇਲਾਕੇ ਖੜ ਗਏ ਆ, ਟਰਾਲੀਆਂ ਦੀ ਟਰਾਲੀਆਂ ਭਰ ਕੇ ਆ ਰਹੀਆਂ।
ਧੰਨਵਾਦ ਰਾਣਾ ਜੀ। ਸੋ ਫਿਲਹਾਲ ਅ, ਸ਼੍ਰੀ ਅਨੰਦਪੁਰ ਸਾਹਿਬ ਦਾ ਪਿੰਡ ਝੰਜੇੜੀ ਆ, ਇਹ ਝਿੰਜੜੀ ਹੈਗਾ ਇਹ, ਜਿਸ ਜਗ੍ਹਾ ਦੇ ਉੱਤੇ ਜਿਹੜਾ ਅ, ਸ਼੍ਰੀ ਅਨੰਦਪੁਰ ਸਾਹਿਬ ਹਾਈਡਲ ਨਹਿਰ ਆ, ਉਹਦੇ ਵਿੱਚ ਬਰੀਚ ਹੋਈ ਸੀਗੀ। ਉਸ ਤੋਂ ਬਾਅਦ ਇਸ ਜਗ੍ਹਾ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਬੜੀ ਅਹਿਮ ਨਹਿਰ ਆ ਇਹ। ਜੇਕਰ ਇੱਥੇ ਬਰੀਚ ਹੁੰਦੀ ਹੈ, ਬਿਲਕੁਲ ਇਸ ਦੇ ਨਾਲ ਬੀਬੀਐਮਬੀ ਦੀ ਨਹਿਰ ਆ, ਤਾਂ ਪਾਣੀ ਦਾ ਜਿਹੜਾ ਵੇਗ ਆ ਉਹ ਦੋਨਾਂ ਨਹਿਰਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੁੰਦਾ ਹੈ। ਯਾਨੀ ਕਿ ਤੁਸੀਂ ਕਹਿ ਸਕਦੇ ਕਿ ਐ- ਇੱਕ ਐਡਾ ਵੱਡਾ ਨੁਕਸਾਨ ਹੋ ਹੋ ਜਾਣਾ ਸੀਗਾ ਅ, ਜਿਸ ਦੀ ਭਰਪਾਈ ਨਹੀਂ ਕੀਤੀ ਜਾਣੀ ਸੀਗੀ। ਫਿਲਹਾਲ ਤਸਵੀਰਾਂ ਦੇ ਜ਼ਰੀਏ ਤਾਂ ਤੁਸੀਂ ਦੇਖੋ ਕਿ ਅ, ਇਸ ਜਗ੍ਹਾ ਨੂੰ ਸਾਫ਼ ਕੀਤਾ ਜਾ ਰਿਹਾ ਹੈ। ਇਸ ਜਗ੍ਹਾ ਦੇ ਉੱਤੇ ਜਿਹੜਾ ਅ, ਉਹ ਬਰੀਚ ਜਿਹੜਾ ਅ, ਅ, ਜਿਹੜੀ ਤੁਸੀਂ ਕਹਿ ਸਕਦੇ ਪਾਣੀ ਦਾ ਨੇ ਖੋ- ਅ, ਖਾਰ ਪਾਈ ਆ, ਉਹਨੂੰ ਠੀਕ ਕੀਤਾ ਜਾ ਰਿਹਾ, ਉਹਨੂੰ ਬੰਨਿਆ ਜਾ ਰਿਹਾ ਤਾਂ ਕਿ ਮੁੜ ਕੇ ਉਸ ਜਗ੍ਹਾ ਦੇ ਉੱਤੇ ਅ, ਅਜਿਹੀ ਕੋਈ ਸਥਿਤੀ ਨਾ ਪੈਦਾ ਹੋ ਸਕੇ, ਪਾਣੀ ਦੂਸਰੇ ਪਾਸੇ ਨਾ ਲੰਘ ਸਕੇ। ਅ, ਇਸ ਜਗ੍ਹਾ ਦੇ ਉੱਤੇ ਕੈਬਨਿਟ ਮੰਤਰੀ ਹਰਜੋਤ ਬੈਂਸ ਵੀ ਪਹੁੰਚੇ ਹੋਏ ਸਨ। ਉਹਨਾਂ ਵੱਲੋਂ ਵੀ ਸਵੇਰ ਤੋਂ ਇਸ ਜਗ੍ਹਾ ਤੇ ਮੋਰਚਾ ਸਾਂਭਿਆ ਹੋਇਆ ਸੀਗਾ। ਅ, ਧਾਰਮਿਕ ਜਥੇਬੰਦੀਆਂ ਦੇ ਨੁਮਾਇੰਦੇ ਵੀ ਇਸ ਜਗ੍ਹਾ ਦੇ ਉੱਤੇ ਪਹੁੰਚੇ ਹੋਏ ਸਨ, ਵੋਲੰਟੀਅਰ ਵੀ ਇਸ ਜਗ੍ਹਾ ਦੇ ਉੱਤੇ ਪਹੁੰਚੇ ਹੋਏ ਸਨ। ਖਾਸ ਤੌਰ ਦੇ ਉੱਤੇ ਜੇਕਰ ਗੱਲ ਕੀਤੀ ਜਾਵੇ ਤਾਂ ਕੇਂਦਰ ਉੱਤੇ ਗੁੱਸਾ ਆਮ ਲੋਕਾਂ ਅ, ਦਾ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੈ। ਅ, ਉਹ ਕਹਿੰਦੇ ਕਿ ਜਦੋਂ ਸਾਡੇ ਉੱਤੇ ਪੈਂਦੀ ਹੈ, ਅਸੀਂ ਆਪ ਇੱਕ ਦੂਜੇ ਲਈ ਖੜਦੇ ਹਾਂ। ਕੇਂਦਰ ਦਾ ਜਿਹੜਾ ਰਵੱਈਆ ਹੈ ਉਸ ਚੀਜ਼ ਨੂੰ ਲੈ ਕੇ ਅ, ਜਿਹੜਾ ਪੰਜਾਬ ਨੂੰ ਲੈ ਕੇ ਨਾ ਪੱਖੀ ਸਾਫ਼ ਤੌਰ ਤੇ ਦਿਖਾਈ ਦਿੰਦਾ ਹੈ। ਫਿਲਹਾਲ Mark Punjab ਦੇ ਲਈ ਇੰਨਾ ਹੀ। Mark Punjab ਦੇ ਲਈ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਂ ਮਨਪ੍ਰੀਤ ਚਾਹਲ।